ਪੰਜਾਬ ਦੀਆਂ ਸਭ ਤੋਂ ਹੌਟ ਸੀਟਾਂ ਦੇ ਵਿੱਚੋਂ ਇੱਕ ਸੀਟ ਬਠਿੰਡਾ, ਜਿੱਥੇ ਪੰਜਾਬ ਦੇ ਦੋ ਵੱਡੇ ਘਰਾਣਿਆਂ ਦੀਆਂ, ਸਿਆਸੀ ਘਰਾਣਿਆਂ ਦੀਆਂ ਨੂੰਹਾਂ ਦਾ ਵੀ ਮੁਕਾਬਲਾ ਹੈ। ਬਾਦਲ ਪਰਿਵਾਰ ਦੀ ਹਰਸਿਮਰਤ ਕੌਰ ਬਾਦਲ ਔਰ ਉਹਨਾਂ ਦੀ ਨੂੰਹ ਹੈ, ਔਰ ਦੂਜੇ ਪਾਸਿਓਂ ਮਲੂਕਾ ਪਰਿਵਾਰ ਦੀ ਨੂੰਹ ਪਰਮਪਾਲ ਕੌਰ ਸਿੱਧੂ ਵੀ ਬੀਜੇਪੀ ਵੱਲੋਂ ਚੋਣ ਮੈਦਾਨ 'ਚ ਨੇ। ਉਧਰ Aam Aadmi Party ਨੇ ਆਪਣਾ ਮੰਤਰੀ ਹੀ ਚੋਣ ਮੈਦਾਨ ਦੇ ਵਿੱਚ ਉੱਥੇ ਉਤਾਰਿਆ ਹੋਇਆ ਤੇ ਕਾਂਗਰਸ ਵੱਲੋਂ ਜੀਤ ਮਹਿੰਦਰ ਸਿੰਘ ਸਿੱਧੂ ਵੀ ਨੇ। ਉਧਰ ਲੱਖਾ ਸਿਧਾਣਾ ਵੀ ਇਸੇ ਸੀਟ ਤੋਂ ਜਿਹੜੇ ਆ ਉਹ ਚੋਣ ਲੜ ਰਹੇ ਹੈਗੇ ਆ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਤੋਂ। ਆਖਰ ਹੁਣ ਤੱਕ ਇਸ ਸੀਟ ਤੇ ਕੀ ਚੱਲ ਰਿਹਾ, ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ, ਇਸ ਸੀਟ ਦਾ ਜਿਹੜਾ ਉਹ ਨਿਰਪੱਖ ਸਰਵੇ ਤੁਹਾਡੇ ਨਾਲ ਅਸੀਂ ਗੱਲਬਾਤ ਦੇ ਰਾਹੀਂ ਸਾਂਝਾ ਕਰਾਂਗੇ। ਮੇਰੇ ਨਾਲ ਮਹਿਮਾਨ ਦੇ ਤੌਰ ਤੇ ਚੰਦਰ ਪ੍ਰਕਾਸ਼ ਜੀ ਜੁੜੇ ਹੋਏ ਆ, ਸੀਨੀਅਰ ਪੱਤਰਕਾਰ ਵੀ ਨੇ ਔਰ ਪੰਜਾਬ ਦੇ ਜਿਹੜੇ ਛੇ ਸਾਲ ਸੂਚਨਾ ਕਮਿਸ਼ਨਰ ਵੀ ਜਿਹੜੇ ਉਹ ਰਹਿ ਚੁੱਕੇ ਨੇ। ਉਹਨਾਂ ਤੋਂ ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਖਰ ਬਠਿੰਡਾ ਸੀਟ ਤੋਂ ਕੌਣ ਜਿੱਤ ਰਿਹਾ ਹੈ, ਕੌਣ ਹਾਰ ਰਿਹਾ, ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ। ਇਸ ਤੇ ਅਹਿਮ ਗੱਲਬਾਤ ਜਿਹੜੀ ਆ ਕਰਨੀ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ ਚੰਦਰ ਪ੍ਰਕਾਸ਼ ਜੀ, ਸਵਾਗਤ ਹੈ ਤੁਹਾਡਾ ਜੀ Rozana Lok Naad TV ਤੇ।
Thank you ਜੀ, ਬਹੁਤ ਮਿਹਰਬਾਨੀ ਜੀ। ਤੁਹਾਡੇ ਸਰੋਤਿਆਂ ਨੂੰ, ਤੁਹਾਡੇ ਵਿਊਅਰ ਨੂੰ, ਸਾਰਿਆਂ ਨੂੰ ਮੇਰਾ ਨਮਸਕਾਰ।
ਧੰਨਵਾਦ ਜੀ। ਸਰ, ਤੁਸੀਂ ਕਾਫੀ ਲੰਬਾ ਸਮਾਂ ਪੱਤਰਕਾਰੀ ਦਾ ਵੀ ਤਜਰਬਾ ਔਰ ਵੈਸੇ ਵੀ ਤੁਹਾਡਾ ਕਾਫੀ ਜ਼ਿਆਦਾ ਇੱਥੇ, ਕਿਉਂਕਿ ਤੁਸੀਂ ਲੋਕਲ ਬਠਿੰਡੇ ਤੋਂ ਹੀ ਹੋ ਔਰ ਤੁਹਾਡੇ ਤੋਂ ਜ਼ਿਆਦਾ ਮੈਨੂੰ ਲੱਗਦਾ ਕਿ ਅਸੀਂ ਨਹੀਂ ਜਾਣ ਸਕਦੇ। ਔਰ ਬਹੁਤ ਸਾਰੇ ਲੋਕਾਂ ਦੇ ਜਦੋਂ ਫੋਨ ਆਉਂਦੇ ਆ ਕਿ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਣ ਕੀ ਰਿਹਾ, ਖਾਸ ਕਰਕੇ ਜਿਹੜੀਆਂ ਤਿੰਨ ਚਾਰ ਸੀਟਾਂ ਨੇ ਹੌਟ ਸੀਟਾਂ ਪੰਜਾਬ ਦੀਆਂ ਬਣੀਆਂ ਹੋਈਆਂ, ਜਿਵੇਂ ਸੰਗਰੂਰ ਹੋ ਗਈ, ਜਿਵੇਂ ਖਡੂਰ ਸਾਹਿਬ ਹੋ ਗਈ, ਜਿਵੇਂ ਲੁਧਿਆਣਾ ਹੋ ਗਈ, ਜਿਵੇਂ ਆਪਾਂ ਬਠਿੰਡੇ ਸੀਟ ਦੀ ਉਹ ਗੱਲ ਕਰ ਲੈਂਦੇ ਹਾਂ। ਤਾਂ ਸਾਡਾ ਮਕਸਦ ਸੀ ਤੁਹਾਡੇ ਨਾਲ ਗੱਲਬਾਤ ਕਰਕੇ ਅਸੀਂ ਉਹ ਨਿਰਪੱਖ ਸਰਵੇ ਜਿਹੜਾ ਉਹ ਲੋਕਾਂ ਤੱਕ ਪਹੁੰਚਾਈਏ। ਸਰ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ, ਸਿੱਧਾ ਸਵਾਲ ਇਹੀ ਹੈ ਕਿ ਅੱਜ ਦੀ ਜਿਹੜੀ ਸਿਚੁਏਸ਼ਨ ਹੈ, ਅੱਜ ਦੀ ਸਿਚੁਏਸ਼ਨ ਦੇ ਮੁਤਾਬਕ, ਕਿਉਂਕਿ ਹੁਣ ਇਲੈਕਸ਼ਨਾਂ ਤੇ ਦਿਨ ਬੜੇ ਥੋੜੇ ਦਿਨ ਰਹਿ ਗਏ ਆ, ਉਂਗਲਾਂ ਤੇ ਦਿਨ ਜਿਹੜੇ ਗਿਣਨ ਜੋਗੇ ਰਹਿ ਗਏ ਆ, ਔਰ ਇਹਨਾਂ ਦਿਨਾਂ ਦੇ ਵਿੱਚ ਪਲ ਪਲ ਜਿਹੜੀ ਸਥਿਤੀ ਚੇਂਜ ਹੁੰਦੀ ਰਹਿੰਦੀ ਹੈ, ਪਰ ਹੁਣ ਜਦੋਂ ਤੱਕ ਆਪਾਂ ਗੱਲ ਕਰ ਰਹੇ ਹਾਂ, ਹੁਣ ਤੱਕ ਦੀ ਸਥਿਤੀ ਜਿਹੜੀ ਉਹ ਕੀ ਹੈ, ਕਿਹੜੀ ਪਾਰਟੀ ਅੱਗੇ ਚੱਲ ਰਹੀ ਹੈ, ਕਿਹੜਾ ਉਮੀਦਵਾਰ ਅੱਗੇ ਚੱਲ ਰਿਹਾ ਤੇ ਕਿਉਂ, ਤੇ ਕਿਹੜੇ ਉਮੀਦਾਂ ਤੇ ਖਰੇ ਨਹੀਂ ਉਤਰੇ?
ਦੇਖੋ ਜੀ, ਇਹ ਕਹਿਣਾ ਤਾਂ ਸਿੱਧੂ ਸਾਹਿਬ ਵੀ ਕਿਹੜਾ ਅੱਗੇ ਚੱਲ ਰਿਹਾ, ਕਿਹੜਾ ਪਿੱਛੇ ਚੱਲ ਰਿਹਾ, ਇਹ ਕਹਿਣਾ ਤਾਂ ਇਸ ਸਟੇਜ ਤੇ ਬੜਾ ਵਾਜਬ ਨਹੀਂ ਹੋਵੇਗਾ, ਕਿਉਂਕਿ ਫਿਰ ਦੂਜੇ ਗੁੱਸਾ ਕਰ ਜਾਣਗੇ ਉਮੀਦਵਾਰ ਵੀ ਜੀ ਸਾਨੂੰ ਤੁਸੀਂ ਪਿੱਛੇ ਦਿਖਾਤਾ, ਸਾਨੂੰ ਤੁਸੀਂ ਅੱਗੇ ਦਿਖਾਤਾ, ਉਹਨਾਂ ਨੂੰ ਕਿਉਂ ਅੱਗੇ ਦਿਖਾਇਆ।
ਹੂੰ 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 ਹੂੰ
ਜਿੱਥੋਂ ਤੱਕ ਗੱਲ ਹੈ ਵੀ ਕੀ ਸੀਨ ਆ, ਸੀਨ ਇਹ ਹੈ ਵੀ ਹਰਸਿਮਰਤ ਕੌਰ ਬਾਦਲ ਦੀ ਪੰਦਰਾਂ ਸਾਲ ਦੀ ਕਨੈਕਟੀਵਿਟੀ ਹੈ ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਨਾਲ।
ਹੂੰ
ਦੋ ਹਜ਼ਾਰ ਨੌ ਚ ਐਮਪੀ ਬਣੀ, ਦੋ ਹਜ਼ਾਰ ਚੌਦਾਂ ਚ ਮੰਤਰੀ ਬਣੀ। ਦੋ ਹਜ਼ਾਰ ਨੌ ਤੋਂ ਲੈ ਕੇ ਤੇ ਦੋ ਹਜ਼ਾਰ ਚੌਦਾਂ ਤਾਈਂ ਜਿਹੜਾ ਉਹਦਾ ਐਮਪੀ, ਦੋ ਹਜ਼ਾਰ ਚੌਵੀ ਦਾ ਜਿਹੜਾ ਐਮਪੀ ਦਾ ਸਫ਼ਰ ਆ, ਉਹਨੇ ਕੀ ਕੀ ਕਾਰਜ ਕੀਤੇ, ਕਿਹਦੇ ਭੋਗ ਤੇ ਗਈ, ਕਿਹਦੇ ਵਧਾਈਆਂ ਦੇਣ ਗਈ, ਕਿਹਦੇ ਵਿਆਹ ਤੇ ਗਈ, ਕਿਹਦੇ ਦੁੱਖ ਸੁੱਖ ਚ ਗਈ, ਕੀ ਉਹਨੇ ਡਿਵੈਲਪਮੈਂਟ ਕੀਤੀ, ਉਸ ਕਰਕੇ ਉਹਦੀ ਕਨੈਕਟੀਵਿਟੀ ਤਾਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਜਿਹੜੀਆਂ ਨੌ ਵਿਧਾਨ ਸਭਾ ਹਲਕੇ ਨੇ ਜਿਹੜੇ ਬਠਿੰਡਾ ਪਾਰਲੀਮੈਂਟ ਚ ਪੈਂਦੇ ਨੇ, ਤੇ ਇੱਕ ਲੰਬੀ ਹਲਕਾ ਮੁਕਤਸਰ ਜ਼ਿਲ੍ਹੇ ਦਾ ਜਿਹੜਾ ਬਠਿੰਡਾ ਪਾਰਲੀਮੈਂਟ ਚ ਪੈਂਦਾ, ਉਹਦੀ ਕਨੈਕਟੀਵਿਟੀ ਹੈ। ਜਿੱਥੋਂ ਤਾਈਂ ਖੁੱਡੀਆਂ ਸਾਹਿਬ ਦਾ ਸਵਾਲ ਹੈ, ਖੁੱਡੀਆਂ ਸਾਹਿਬ ਮਹਦੂਦ ਰਹੇ ਨੇ ਲੰਬੀ ਤੱਕ, ਠੀਕ ਹੈ, ਲੰਬੀ ਤੋਂ ਜਿੱਤ ਕੇ ਮੰਤਰੀ ਬਣੇ, ਮੰਤਰੀ ਵੀ ਬੜੇ ਚਿਰ ਪਿੱਛੋਂ ਬਣੇ ਆਪ ਸਰਕਾਰ 'ਚ। ਪਹਿਲਾਂ ਕਈ ਪਾਰਟੀਆਂ ਬਾਦਲ ਸਾਹਿਬ ਦੇ ਦੇ ਫਾਦਰ ਬਾਦਲ ਸਾਹਿਬ ਦੇ ਦੋਸਤ ਰਹੇ ਜਾਂ ਸਿਆਸੀ ਸਾਥੀ ਰਹੇ, ਫਿਰ ਇਹ ਇਹਨਾਂ ਨੇ ਪਾਰਟੀਆਂ ਵੀ ਬਦਲੀਆਂ, ਫਿਰ ਆਪ ਦੇ ਵਿੱਚ ਆਏ, ਆਪ 'ਚ ਟਿਕਟ ਮਿਲੀ, ਬਾਦਲ ਸਾਹਿਬ ਨੂੰ ਹਰਾਇਆ ਤਾਂ ਇਹਨਾਂ ਨੂੰ ਮੰਤਰੀ ਬਣਾਇਆ।
ਜੀ,
ਖੁੱਡੀਆਂ ਸਾਹਿਬ ਨੂੰ ਟਿਕਟ ਦੇਣਾ ਮੀਨਸ ਵੀ ਉਹਨਾਂ ਦੇ ਬਾਕੀ ਅੱਠ ਹਲਕਿਆਂ ਦੇ ਵਿੱਚ ਕੋਈ ਕਨੈਕਟੀਵਿਟੀ ਨਹੀਂ ਸੀਗੀ। ਠੀਕ ਹੈ, ਪੇਕੇ ਸਹੁਰੇ ਹੋਣਗੇ, ਕੋਈ ਹੋਰ ਰਿਸ਼ਤੇਦਾਰੀਆਂ ਹੋਣਗੀਆਂ, ਉਹ ਉਹਨਾਂ ਦੀ ਕਨੈਕਟੀਵਿਟੀ ਇੰਨੀ ਕੀ ਹੈ। ਜਿੱਥੋਂ ਤਾਈਂ ਪਰਮਪਾਲ ਕੌਰ ਦਾ ਸਵਾਲ ਹੈ, ਪਰਮਪਾਲ ਕੌਰ ਬਠਿੰਡੇ ਦੀ ਰਹਿਣ ਵਾਲੀ ਆ, ਗੁਰਪ੍ਰੀਤ ਸਿੰਘ ਮਲੂਕਾ ਨਾਲ ਉਹਦੀ ਸ਼ਾਦੀ ਹੋਈ, ਬਠਿੰਡੇ ਪੜ੍ਹੀ ਆ ਉਹ, ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੀ ਪੜ੍ਹੀ ਆ। ਲੋਕ ਬੀਜੇਪੀ ਦੇ ਲੋਕ ਵੀ ਮੇਰੇ ਮਿੱਤਰ ਨੇ, ਬਹੁਤ ਵਧੀਆ ਮਿੱਤਰ ਨੇ ਮੇਰੇ, ਉਹ ਕਈ ਵਾਰ ਮੈਨੂੰ ਪੁੱਛਦੇ ਨੇ ਵੀ ਚੰਦਰ ਜੀ ਵੀ ਇਹ ਇੱਕਦਮ ਕਿਉਂ ਦੇਤੀ ਇਹ, ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ ਜਨਸੰਘ ਤੋਂ ਲੱਗੇ ਹੋਏ ਨੇ, ਜਿਨ੍ਹਾਂ ਨੇ ਡਾਂਗਾਂ ਵੀ ਖਾਧੀਆਂ, ਸਰਕਾਰਾਂ ਦਾ ਤਸ਼ੱਦਦ ਵੀ ਝੱਲਿਆ, ਐਮਰਜੈਂਸੀ ਵਰਗੇ ਵੇਲਾ ਵੀ ਵੇਖਿਆ, ਵੀ ਸਾਨੂੰ ਟਿਕਟ ਕਿਉਂ ਨਹੀਂ ਦਿੱਤੀ, ਉਹਨਾਂ ਦਾ ਇਹ ਸਵਾਲ ਆ। ਐਸ ਕਰਕੇ ਇਹਦੀ ਕਨੈਕਟੀਵਿਟੀ ਤਾਂ ਥੋੜੀ ਮੋਟੀ ਹੈਗੀ ਆ, ਪਰ ਇਹਨੂੰ ਇਹ ਦਿੱਕਤ ਆ। ਜਿੱਥੋਂ ਤੇ ਲੱਖਾ ਸਿਧਾਣਾ ਦਾ ਸਵਾਲ ਆ, ਲੱਖਾ ਸਿਧਾਣਾ ਮੌੜ ਮੰਡੀ ਤੋਂ ਵੀ ਹਾਰ ਗਿਆ, ਉਦੋਂ ਪਹਿਲਾਂ ਪੀਪੀ ਕਿੰਨੀ ਰਾਮਪੁਰੇ ਤੋਂ ਵੀ ਹਾਰ ਗਿਆ। ਲੱਖਾ ਸਿਧਾਣਾ ਦਾ ਤਾਂ ਸਾਰਿਆਂ ਨੂੰ ਪਤਾ ਵੀ ਲੱਖਾ ਸਿਧਾਣਾ ਦੀ ਕੀ ਆਈਡੀਓਲੋਜੀ ਆ, ਉਹ ਤੁਹਾਨੂੰ ਵੀ ਬਾਖੂਬੀ ਪਤਾ। ਹੁਣ ਸਵਾਲ ਰਹਿ ਗਿਆ ਜੀਤ ਮਹਿੰਦਰ ਦਾ। ਜੀਤ ਮਹਿੰਦਰ ਸਿੱਧੂ ਵੀ ਆਜ਼ਾਦ ਤੌਰ ਤੇ ਜਿੱਤਿਆ, ਫਿਰ ਕਾਂਗਰਸ ਚ ਗਿਆ, ਫਿਰ ਅਕਾਲੀ ਦਲ ਚ ਗਿਆ, ਫਿਰ ਕਾਂਗਰਸ ਚ ਆਇਆ। ਅੱਜ ਕੱਲ੍ਹ ਲੋਕ ਬੜੇ ਸਿਆਣੇ ਹੋ ਗਏ, ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਬੋਲਦੇ ਨਹੀਂ, ਪਰ ਲੋਕ ਵੇਖਦੇ ਨੇ ਵੀ ਜਿਹੜਾ ਇੱਕ ਥਾਂ ਤੇ ਨਹੀਂ ਖੜਾ ਤੇ ਸਾਡੇ ਲਈ ਕਿਵੇਂ ਖੜੇਗਾ। ਇਸ ਕਰਕੇ ਇਹ ਲੋਕਾਂ ਨੇ ਕਿਰਦਾਰ ਦੇ ਬੇਸ ਤੇ ਵੋਟ ਪਾਉਣੀ ਹੈ। ਇੱਕ ਦੀ ਪੰਜਾਂ ਚੋਂ ਜਿਹੜੇ ਪੰਜ ਸਾਡੇ ਮੇਨ ਕੈਂਡੀਡੇਟ ਨੇ, ਜਿਹਦੇ ਚੋਂ ਮੈਂ ਲੱਖਾ ਸਿਧਾਣਾ ਨੂੰ ਵੀ ਲੈਣਾ, ਪੰਜਾਂ ਚੋਂ ਲੋਕ ਕਿਰਦਾਰ ਵੇਖ ਕੇ ਪਾਉਣਗੇ। ਲੋਕ ਬੜੇ ਸਿਆਣੇ ਹੋ ਚੁੱਕੇ ਨੇ। ਬਠਿੰਡਾ ਹੁਣ ਉਹ ਬਠਿੰਡਾ ਨਹੀਂ ਰਿਹਾ ਵੀ ਟਿੱਬਿਆਂ ਵਾਲਾ ਬਠਿੰਡਾ ਜਾਂ ਅਨਪੜ੍ਹ ਬਠਿੰਡਾ, ਉਹ ਬਠਿੰਡਾ ਨਹੀਂ ਰਿਹਾ। ਬਠਿੰਡੇ ਦੇ ਲੋਕ ਬੜੇ ਸਿਆਣੇ ਹੋ ਗਏ, ਬੜੇ ਵਧੀਆ ਤਰੀਕੇ ਨਾਲ ਵੋਟ ਪਾਉਂਦੇ ਨੇ, ਵਿਕਾਸ ਦੇ ਨਾਂ ਤੇ ਵੋਟ ਪਾਉਂਦੇ।
ਟੱਕਰ ਕਿਹਦੀ ਮੰਨਦੇ ਹੋ ਤੇ ਕਿਉਂ ਕਿਉਂ ਉਹਨਾਂ ਦੀ ਟੱਕਰ?
ਟੱਕਰ ਟੱਕਰ ਤੁਸੀਂ ਹਰਸਿਮਰਤ ਨਾਲ ਚਾਹੇ ਖੁੱਡੀਆਂ ਦੀ ਮੰਨ ਲਓ, ਚਾਹੇ ਜੀਤ ਮਹਿੰਦਰ ਦੀ ਮੰਨ ਲਓ, ਹਰਸਿਮਰਤ ਨਾਲ ਹੀ ਟੱਕਰ ਆ। ਇਹਨਾਂ ਚੋਂ ਦੇਖ ਲਓ ਵੀ ਦੋ ਨੰਬਰ ਤੇ ਕਿਹਨੂੰ ਰੱਖਣਾ ਜਾਂ ਤਿੰਨ ਨੰਬਰ ਤੇ ਕਿਹਨੂੰ ਰੱਖਣਾ।
ਯਾਨੀ ਖੁੱਡੀਆਂ ਯਾਨੀ ਖੁੱਡੀਆਂ ਤੇ ਜਿਹੜੇ ਜੀਤ ਮਹਿੰਦਰ ਨੇ, ਤੁਸੀਂ ਕਹਿ ਰਹੇ ਹੋ ਕਿ ਦੂਜੇ ਨੰਬਰ ਦੀ ਦੌੜ ਵਾਸਤੇ ਲੜ ਰਹੇ ਆ ਜਾਂ
ਦੇਖੋ ਜੀ, ਨਹੀਂ ਨਹੀਂ, ਖੁੱਡੀਆਂ ਵੀ ਜਿੱਤ ਸਕਦਾ, ਜੀਤ ਮਹਿੰਦਰ ਵੀ ਜਿੱਤ ਸਕਦਾ, ਹਰਸਿਮਰਤ ਵੀ ਜਿੱਤ ਸਕਦਾ, ਲੱਖਾ ਸਿਧਾਣਾ ਵੀ ਜਿੱਤ ਸਕਦਾ। ਮੈਂ ਜਿੱਤ ਹਰਾਉਣ ਵਾਲਾ ਕੋਈ ਨਹੀਂ, ਉਹ ਤਾਂ ਜਿਹਨੂੰ ਜ਼ਿਆਦਾ ਵੋਟਾਂ ਪੈ ਗਈਆਂ ਉਹਨੂੰ ਪੈ। ਪਰ ਸਿਚੁਏਸ਼ਨ ਇਹ ਹੈ ਵੀ ਗੱਲ ਕਿਹਦੀ ਹੋ ਰਹੀ ਹੈ, ਚਰਚਾ ਕਿਹਦੀ ਹੋ ਰਹੀ ਆ। ਚਰਚਾ ਦੇ ਵਿੱਚ, ਬਾਜ਼ਾਰ ਦੇ ਵਿੱਚ ਜਿਹੜੀ ਚਰਚਾ, ਜਿਹੜਾ ਸੱਟੇ ਵਾਲਾ ਦਾ ਭਾਅ ਚੱਲਦਾ, ਉਹ ਹਰਸਿਮਰਤ ਨੂੰ ਫੇਵਰੇਟ ਦੱਸ ਰਹੇ ਨੇ।
ਹੂੰ ਅੱਛਾ,
ਠੀਕ ਹੈ, ਹਾਂ, ਉਹ ਹਰਸਿਮਰਤ ਨੂੰ ਫੇਵਰੇਟ ਦੱਸ ਰਹੇ ਨੇ। ਸ਼ਰਤਾਂ ਵੀ ਲੱਗ ਰਹੀਆਂ ਇੱਥੇ। ਹਰਸਿਮਰਤ ਦੇ ਜਿਹੜੇ ਜਲਸੇ ਜਾਂ ਸੁਖਬੀਰ ਦੇ ਬਾਦਲ ਦੇ ਜਿਹੜੇ ਜਲਸੇ ਜਾਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਉਹ ਮੀਟਿੰਗਾਂ ਬੜੀਆਂ ਭਰਵੀਆਂ ਹੋ ਰਹੀਆਂ। ਕੱਲ ਜੀਤ ਮਹਿੰਦਰ ਦੀ ਇੱਥੇ ਮੀਟਿੰਗ ਸੀਗੀ ਗਾਂਧੀ ਗਰਾਊਂਡ ਦੇ ਵਿੱਚ, ਬਾਜਵਾ ਸਾਹਿਬ ਆਏ ਸੀਗੇ ਐਲਓਪੀ, ਉਹਨਾਂ ਦੀ ਮੀਟਿੰਗ ਸੀ, ਉਹਦੇ 'ਚ ਵੀ ਭਰਵਾਂ ਇਕੱਠ ਸੀਗਾ। ਪਰ ਚੱਕਰ ਇਹ ਆ ਵੀ ਜਿਹੜੀ ਵੋਟ ਪੈਣ ਦਾ ਤਰੀਕਾ ਜਾਂ ਸਲੀਕਾ ਜਾਂ ਜਿਹੜਾ ਪੈਟਰਨ ਬਣਨਾ, ਉਹ ਪੈਟਰਨ ਇਸ ਗੱਲ ਤੇ ਬਣਨਾ ਵੀ ਲੋਕ ਬਠਿੰਡੇ ਦੇ, ਜਿਹਦੇ ਚ ਮਾਨਸਾ ਜ਼ਿਲ੍ਹਾ ਵੀ ਆਉਂਦਾ, ਉਹ ਵਿਕਾਸ ਤੇ ਵੋਟ ਪਾਉਣਗੇ। ਜਦੋਂ ਵਿਕਾਸ ਤੇ ਵੋਟ ਪਾਉਣਗੇ ਤਾਂ ਪੰਦਰਾਂ ਸਾਲਾਂ ਦਾ ਲੇਖਾ ਜੋਖਾ ਕੀਤਾ ਜਾਊ। ਜਿਵੇਂ ਸੈਂਟਰਲ ਯੂਨੀਵਰਸਿਟੀ ਆਈ ਇੱਥੇ, ਏਮਸ ਆਇਆ ਇੱਥੇ, ਕੈਂਸਰ ਦਾ ਹਸਪੀਟਲ ਆਇਆ ਇੱਥੇ, ਹੋਟਲ ਮੈਨੇਜਮੈਂਟ ਦਾ ਆਇਆ, ਸੜਕਾਂ ਬਣੀਆਂ ਇੱਥੇ, ਬਠਿੰਡਾ ਚੰਡੀਗੜ੍ਹ ਫੋਰ ਲੇਨ ਬਣਿਆ, ਬਠਿੰਡਾ ਅੰਮ੍ਰਿਤਸਰ ਫੋਰ ਲੇਨ ਬਣਿਆ, ਠੀਕ ਹੈ। ਇਹ ਜਿਹੜੇ ਪੰਦਰਾਂ ਸਾਲ ਦੀ ਡਿਵੈਲਪਮੈਂਟ ਤੇ ਲੋਕ ਜ਼ਰੂਰ ਨਜ਼ਰ ਮਾਰਨਗੇ, ਕਿਉਂਕਿ ਪਹਿਲਾਂ ਕੋਈ ਜੇ ਬਿਮਾਰ ਠਮਾਰ ਹੋ ਜਾਂਦਾ ਸੀ, ਏਮਸ ਤੋਂ ਪਹਿਲਾਂ ਤਾਂ ਲੁਧਿਆਣੇ ਲੈ ਕੇ ਜਾਣਾ ਪੈਂਦਾ ਸੀ ਜਾਂ ਦਿੱਲੀ ਲੈ ਕੇ ਜਾਣਾ ਪੈਂਦਾ ਸੀ, ਲੋਕਾਂ ਦੇ ਪੈਸੇ ਵੀ ਬਰਬਾਦ ਹੁੰਦੇ ਸੀ ਤੇ ਮਰੀਜ਼ ਵੀ ਨਹੀਂ ਬਚਦਾ ਸੀ। ਹੁਣ ਇਹ ਖੱਜਲ ਖੁਆਰੀ ਘਟੀ ਆ, ਲੋਕ ਸ਼ਾਇਦ ਬਠਿੰਡੇ ਦੇ ਅਹਿਸਾਨ ਫਰਮੋਸ਼ ਨਹੀਂ ਹੈਗੇ, ਉਹ ਇਸ ਚੀਜ਼ ਨੂੰ ਮੱਦੇਨਜ਼ਰ ਰੱਖਣਗੇ, ਡਿਵੈਲਪਮੈਂਟ ਨੂੰ ਮੱਦੇਨਜ਼ਰ ਰੱਖਣਗੇ। ਜੇ ਉਹਨਾਂ ਨੂੰ ਜੀਤ ਮਹਿੰਦਰ ਚ ਡਿਵੈਲਪਮੈਂਟ ਨਜ਼ਰ ਆਈ ਵੀ ਕਰ ਕੀਤੀ ਇਹਨੇ ਜਾਂ ਕਰਵਾਊਗਾ ਤੇ ਉਹਨੂੰ ਵੋਟ ਪਾ ਦੇਣਗੇ, ਲੱਖੇ ਸਿਧਾਣੇ ਚਾਹੀਦਾ ਉਹਨੂੰ ਪਾ ਦੇਣਗੇ, ਖੁੱਡੀਆਂ ਚਾਹੀਦਾ ਉਹਨੂੰ ਪਾ ਦੇਣਗੇ, ਤੇ ਜੇ ਪਰਮਪਾਲ ਕੌਰ ਚਾਹੀਦਾ ਉਹਨੂੰ ਪਾ ਦੇਣਗੇ।
ਇਸ ਕਰਕੇ ਪਰਮਪਾਲ ਕੌਰ ਦਾ ਤਾਂ ਹਾਲੇ ਕੋਈ ਬਠਿੰਡੇ ਦੀ ਡਿਵੈਲਪਮੈਂਟ ਦੇ ਵਿੱਚ ਹਿੱਸਾ ਹੈ ਨਹੀਂ।
ਦੇਖੋ ਨਾ, ਪਰਮਪਾਲ ਕੌਰ
ਜੇ ਗੱਲ ਕਰੀਏ ਲੱਖੇ ਦਾ ਵੀ ਹੈ ਨਹੀਂ। ਜੇ ਆਪਾਂ ਗੱਲ ਕਰੀਏ ਫਿਰ ਜਿਹੜੇ ਜੀਤ ਮਹਿੰਦਰ ਸਿੱਧੂ, ਉਹ ਵੀ ਆਪਣੇ ਇੱਕ ਹਲਕੇ ਤੱਕ ਸੀਮਿਤ ਸੀ। ਠੀਕ ਹੈ, ਖੁੱਡੀਆਂ ਸਾਹਿਬ ਜ਼ਰੂਰ ਮੰਤਰੀ ਦੇ ਤੌਰ ਤੇ ਵਿਚਰੇ ਆ, ਮੰਤਰੀ ਤਾਂ ਪੂਰੇ ਪੰਜਾਬ ਦਾ ਹੀ ਹੁੰਦਾ, ਪਰ ਉਹਨਾਂ ਦੀ ਜੇ ਮੈਂ ਸਿਚੁਏਸ਼ਨ ਦੀ ਗੱਲ ਕਰਾਂ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਖੇਤੀਬਾੜੀ ਮੰਤਰੀ ਨੇ ਪੰਜਾਬ ਦੇ, ਔਰ ਖੇਤੀਬਾੜੀ ਦੀ ਜਿਹੜੀ ਪਾਲਿਸੀ ਆ ਉਹੀ ਹਲੇ ਤੱਕ ਬਣੀ ਨਹੀਂ, ਔਰ ਉਹਨਾਂ ਦੇ ਮੈਂ ਪਿੰਡ ਗਿਆ, ਉਹਨਾਂ ਦੇ ਪਿੰਡ ਦੇ ਲੋਕ ਵੀ ਉਹਨਾਂ ਦੇ ਬੜੇ ਆਪਣੀ ਪਿੰਡ ਦੇ ਲੋਕ ਬੜੇ ਖਿਲਾਫ ਬੋਲੀ ਜਾ ਰਹੇ ਸੀ, ਉਹਨਾਂ ਦੇ ਪਿੰਡ ਦੇ ਕਿਸਾਨਾਂ ਨੂੰ ਵੀ ਹਰੇ ਮੁਆਵਜ਼ਾ ਨਹੀਂ ਆਇਆ। ਜੀ,
ਮੇਰੀ ਮੇਰੀ ਇੱਕ ਬੇਨਤੀ ਸੁਣੋ ਸਿੱਧੂ ਸਾਹਿਬ, ਇੱਕ ਤਾਂ ਮੰਤਰੀ ਪਹਿਲਿਆਂ 'ਚ ਨਹੀਂ ਬਣੇ,
ਹੂੰ
ਮੰਤਰੀ ਬੜਾ ਲੇਟ ਬਣੇ, ਖੇਤੀਬਾੜੀ ਮੰਤਰੀ ਬਣੇ, ਜਿਹੜਾ ਕਿ ਖੇਤੀਬਾੜੀ ਮੇਨ ਸਾਰਾ ਪੰਜਾਬ, ਪੰਜਾਬ ਖੇਤੀ ਪ੍ਰਧਾਨ ਸੂਬਾ, ਲੋਕ ਖੇਤੀ ਤੇ ਡਿਪੈਂਡ ਕਰਦੇ ਨੇ ਹੁਣ ਖੇਤੀਬਾੜੀ ਦੇ ਵਿੱਚ ਤੁਸੀਂ ਇਹ ਜੋ ਵੀ ਜੱਟ ਤਾਂ ਮਰੀ ਜਾਂਦਾ, ਲੇਬਰਰ ਵੀ ਮਰੀ ਜਾਂਦਾ, ਖੁਦਕੁਸ਼ੀਆਂ ਵੀ ਕਰੀ।
ਹੂੰ ਜੀ। ਹੂੰ
ਇਹ ਇਹਨਾਂ ਦੇ ਇੱਕ ਹੈਗੇ ਨੇ, ਮੇਰੇ ਜਵਾਕਾਂ ਦੀ ਤਾਂ ਆਂਟੀ ਲੱਗਦੀ ਆ ਉਹ, ਕੀ ਨਾਮ, ਅਨਮੋਲ ਗਗਨ ਮਾਨ, ਉਹ ਪੰਜ ਮਿੰਟਾਂ ਚ ਐਮਐਸਪੀ ਦਿੰਦੀ ਸੀ ਤੇ ਹੁਣ ਦਿਸਦੀ ਨਹੀਂ ਉਹ।
ਠੀਕ ਹੈ ਜੀ, ਉਹਨੂੰ ਪੁੱਛੋ ਤਾਂ ਅਸੀਂ, ਲੋਕ ਪੁੱਛਦੇ ਨੇ ਵੀ ਲਿਆ ਵੀ ਪੰਜ ਮਿੰਟ ਵਾਲੀ ਐਮਐਸਪੀ ਵਾਲੀ ਲਿਆਓ। ਠੀਕ ਹੈ, ਠੀਕ ਹੈ, ਉਹ ਬੜਾ ਅੱਛਾ ਬੋਲਦੇ ਨੇ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਲੋਕਾਂ ਨੂੰ ਮੂਰਖ ਬਣਾ ਕੇ ਤੁਸੀਂ ਵੋਟਾਂ ਲੈ ਲਈਆਂ, ਹੁਣ ਲਿਆਓ ਐਮਐਸਪੀ। ਫਿਰ ਤੁਸੀਂ ਆਪਣਾ ਕਿਸਾਨ ਐਜੀਟੇਸ਼ਨ ਹੋਈ, ਤੁਸੀਂ ਹਰਿਆਣੇ ਨੂੰ ਰੋਕ ਹੀ ਨਹੀਂ ਸਕੇ। ਹਰਿਆਣੇ ਵਾਲੇ ਗੋਲੀਆਂ ਚਲਾਈ ਜਾਂਦੇ ਨੇ ਕਿਸਾਨਾਂ ਤੇ, ਸਾਡੇ ਬੰਦੇ ਮਰੀ ਜਾਂਦੇ ਨੇ, ਸਾਡੇ ਗੋਲੀਆਂ ਸਾਡੇ ਏਰੀਆ 'ਚ ਸਿੱਟੀ ਜਾਂਦੇ, ਸਾਡੀ ਹੱਦ 'ਚ ਸਿੱਟੀਆਂ, ਬਰਾਬਰ ਗੋਲੀਆਂ ਚਲਾ ਦਿੰਦੇ ਇਹ ਜੇ ਐਡੇ ਸੀ। ਦੇਖੋ ਨਾ ਜੀ, ਤੁਸੀਂ ਲੋਕ ਪੀੜਾ ਵੇਖੋ, ਚੰਦਰ ਪ੍ਰਕਾਸ਼ ਨੂੰ ਛੱਡ ਦਿਓ, ਤੁਸੀਂ ਛੱਡ ਦਿਓ ਕਾਂਗਰਸ ਫਲਾਨਾ ਸਾਰੀਆਂ, ਤੁਸੀਂ ਲੋਕ ਪੀੜਾ ਦੇਖੋ ਵੀ ਕਿਤੇ ਦਾ ਬਦਲਾਅ ਕਹਿੰਦੇ ਸੀ ਤੇ ਕਿਤੇ ਲੋਕਾਂ ਤੇ ਗੋਲੀਆਂ ਮਰਵਾਤੀਆਂ ਇਹਨਾਂ ਨੇ ਸ਼ੰਭੂ ਬਾਰਡਰ ਤੇ। ਸ਼ੁਭ ਕਰਮਨ ਕਿਵੇਂ ਮਰਿਆ ਜੀ? ਹਰਿਆਣੇ ਜਾ ਕੇ ਤਾਂ ਨਹੀਂ ਗੋਲੀ ਵੱਜੀ ਉਹਦੇ? ਖੇਤੀਬਾੜੀ ਦੀ ਐਜੀਟੇਸ਼ਨ ਸੀ ਸਾਰੀ, ਉਹ ਐਮਐਸਪੀ ਭਾਲਦੇ ਸੀ ਉਹ। ਕਿੱਥੇ ਨੇ ਦੱਸੋ, ਕਿੱਥੇ ਨੇ ਖੁੱਡੀਆਂ ਸਾਹਿਬ? ਗੇਵਣ ਵੀ ਲਾ ਮੇਰੀ ਛਾਤੀ ਤੇ ਮਾਰੋ ਗੋਲੀ ਜੀ, ਹਰਿਆਣੇ ਵਾਲਿਆਂ ਨੂੰ ਕਿਹਾ ਹੋਵੇ ਉਹਨਾਂ ਨੇ। ਐਸ ਕਰਕੇ ਵੀਰ ਜੀ, ਉਹ ਜਿਹੜੇ ਬੰਦੇ ਨੇ ਧੋਖਾ ਦਿੱਤਾ ਜਾਂ ਜਿਹੜੇ ਬੰਦੇ ਨੇ ਜ਼ਿੰਮੇਵਾਰੀ ਲੈ ਕੇ ਆਪਦਾ ਫਰਜ਼ ਨਹੀਂ ਨਿਭਾਇਆ, ਲੋਕ ਉਹਨੂੰ ਰੱਦ ਕਰਨਗੇ। ਉਹ ਚਾਹੇ ਹਰਸਿਮਰਤ ਹੋਵੇ, ਚਾਹੇ ਗੁਰਮੀਤ ਸਿੰਘ ਖੁੱਡੀਆਂ ਹੋਵੇ, ਚਾਹੇ ਲੱਖਾ ਸਿਧਾਣਾ ਹੋਵੇ, ਚਾਹੇ ਜੀਤ ਮਹਿੰਦਰ ਹੋਵੇ ਤੇ ਚਾਹੇ ਪਰਮਪਾਲ ਕੌਰ ਹੋਵੇ। ਐਸ ਕਰਕੇ ਮੈਂ ਜਿੰਨਾ ਕੁ ਮੈਨੂੰ ਸਮਝ ਹੈ, ਮੈਂ ਬਠਿੰਡੇ ਦਾ ਰਹਿਣ ਵਾਲਾ, ਇੱਥੇ ਹੀ ਪੜ੍ਹਿਆ ਮੈਂ, ਜੰਪਲ ਮੈਂ ਮਾਨਸਾ ਦਾ, ਤੇ ਮੈਨੂੰ ਬਠਿੰਡੇ ਵਾਲਿਆਂ ਦੇ ਜਿਹੜੇ ਜਿਹਦੇ ਚ ਮਾਨਸਾ ਜ਼ਿਲ੍ਹਾ ਵੀ ਵਿੱਚ ਆਉਂਦਾ, ਪੂਰਾ ਯਕੀਨ ਆ ਵੀ ਇਹਨਾਂ ਨੇ ਬੜੀ ਅਕਲ ਦਿਖਾਈ ਆ ਤੇ ਅੱਗੇ ਵੀ ਅਕਲ ਦਿਖਾਉਣਗੇ। ਇਹ ਆਪਦਾ ਨੁਮਾਇੰਦਾ ਇਹੋ ਜਿਹਾ ਚੁਣਨਗੇ ਜਿਹੜਾ ਇਹਨਾਂ ਨਾਲ ਖੜਿਆ, ਇਹਨਾਂ ਦੀ ਪੀੜਾ 'ਚ ਖੜਿਆ, ਇਹਨਾਂ ਪਿੱਛੇ ਸਟੈਂਡ ਲਏ ਨੇ, ਇਹਨਾਂ ਪਿੱਛੇ ਸੈਕਰੀਫਾਈਸ ਕੀਤੇ ਨੇ। ਹੁਣ ਮੈਂ ਬਠਿੰਡੇ ਜ਼ਿਲ੍ਹੇ ਦੀ ਤੁਹਾਨੂੰ ਲੋਕ ਪਛੜਿਆ ਕਹਿੰਦੇ ਨੇ, ਮੈਂ ਇੱਕ ਗੱਲ ਮਾੜਾ ਜਿਹਾ ਟਰੈਕ ਤੋਂ ਪਾਸੇ ਹੋ ਕੇ ਕਰਦਾ। ਚੰਦਰਯਾਨ ਬਣਿਆ ਸੀ ਇੱਕ, ਤੁਹਾਡੇ ਯਾਦ ਹੋਊਗਾ ਸਿੱਧੂ ਸਾਹਿਬ?
ਜੀ ਬਿਲਕੁਲ।
ਚੰਦਰਯਾਨ ਜਿਹੜਾ ਪਹਿਲਾ ਬਣਿਆ ਸੀ ਸਭ ਤੋਂ ਪਹਿਲਾਂ, ਉਹ ਸਾਇੰਟਿਸਟ ਇੱਕ ਜਿਹੜਾ ਉਹ ਚੰਦਰਯਾਨ ਬਣਾਉਂਦਾ ਇੱਕ ਸਾਇੰਟਿਸਟ ਸੀ, ਉਹ ਬੁਢਲਾਡੇ ਮੰਡੀ ਦਾ ਸੀ।
ਅੱਛਾ।
ਹਾਂ, ਬਠਿੰਡਾ ਤਾਂ ਸਾਡਾ ਬਹੁਤ ਅੱਗੇ ਆ। ਬਠਿੰਡੇ ਨੂੰ ਸਾਡੇ ਤਾਂ ਸਭ ਤੋਂ ਵੱਡੀ ਦੇਣ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਦੇਣ ਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਨਮ ਸਾਡੇ ਬਠਿੰਡੇ ਹੋਇਆ ਜੀ, ਤਲਵੰਡੀ ਸਾਬੋ, ਦਸਵੇਂ ਪਾਤਸ਼ਾਹ ਨੇ ਕੀਤਾ। ਐਸ ਕਰਕੇ ਬਠਿੰਡੇ ਵਾਲਿਆਂ ਨੂੰ ਜਿਹੜਾ ਬੰਦਾ ਅਨਪੜ੍ਹ ਸਮਝਦਾ ਜਾਂ ਐ ਸਮਝਦਾ ਪਿੱਛ ਲੱਗੂ ਜਾਂ ਬੇਵਕੂਫ ਬਣਾ ਲਾਂਗੇ, ਉਹ ਖੁਦ ਨੁਕਸਾਨ ਝੱਲੂਗਾ। ਬਠਿੰਡੇ ਵਾਲੇ ਆਪਦਾ ਵਧੀਆ ਨੁਮਾਇੰਦਾ ਚੁਣਨਗੇ।
ਹੂੰ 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 ਬਿਲਕੁਲ ਬਿਲਕੁਲ। ਇਹ ਇਹ ਹਰਸਿਮਰਤ ਕੌਰ ਬਾਦਲ ਔਰ ਅਕਾਲੀ ਦਲ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਡਿਵੈਲਪਮੈਂਟ ਬਹੁਤ ਕੀਤੀ ਆ, ਅਸੀਂ ਲੋਕਾਂ ਦੇ ਲਈ ਕੰਮ ਬਹੁਤ ਕੀਤੇ ਆ। ਤੁਹਾਨੂੰ ਲੱਗਦਾ ਕਿ ਕੋਈ ਕੰਮ ਹਰਸਿਮਰਤ ਕੌਰ ਬਾਦਲ ਨੇ ਮੰਤਰੀ ਰਹਿੰਦੇ ਆ ਜਾਂ ਲੋਕਾਂ ਲਈ ਕੋਈ ਪ੍ਰੋਜੈਕਟ ਲਿਆਂਦੇ ਹੋਣ ਜਿਹਦਾ ਕੋਈ ਫਾਇਦਾ ਹੋਊ? ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਹੋ ਸਕਦੇ ਆ?
ਦੇਖੋ ਜੀ, ਹਰਸਿਮਰਤ ਕੌਰ ਬਾਦਲ ਤੇ ਤਾਂ ਮੈਂ ਸੀਮਤ ਨਹੀਂ ਰਹਿੰਦਾ, ਜਿੰਨਾ ਮੈਂ ਚੱਲਦਾ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਸਵਰਗਵਾਸੀ ਨੇ ਉਹਨਾਂ ਦੀ ਰਾਜਨੀਤੀ ਤੋਂ। ਉਹਨਾਂ ਨੇ ਉੱਨੀ ਸੌ ਅਠਾਨਵੇਂ ਚ ਰਿਫਾਈਨਰੀ ਲਿਆਂਦੀ ਜੀ, ਮੈਂ ਕਵਰ ਕੀਤਾ ਉਹ ਫੰਕਸ਼ਨ। ਮਿਸਟਰ ਬਾਜਪਾਈ ਆਏ ਸੀ, ਪ੍ਰਾਈਮ ਮਿਨਿਸਟਰ ਸੀ ਜਦੋਂ ਨੀਂਹ ਪੱਥਰ ਰੱਖਿਆ ਉਹਨਾਂ ਨੇ।
ਠੀਕ ਹੈ ਜੀ। ਉੱਨੀ ਸੌ ਅਠਾਨਵੇਂ ਚ ਰਿਫਾਈਨਰੀ ਲਿਆਂਦੀ, ਜਿਹੜਾ ਕਿ ਵੀਹ ਹਜ਼ਾਰ ਕਰੋੜ ਦਾ ਪ੍ਰੋਜੈਕਟ ਸੀ ਉਦੋਂ ਮੇਰੇ ਕੋਲ, ਜੇ ਮੈਂ ਕੀਮਤ ਗਲਤ ਨਾ ਲਾਵਾਂ, ਮੈਂ ਗਲਤ ਵੀ ਹੋ ਸਕਦਾ। ਇੱਕ ਕ੍ਰਾਂਤੀ ਸੀਗੀ ਉਦਯੋਗਿਕ ਕਰਨ ਦੇ ਵਿੱਚ, ਇੰਡਸਟਰੀਲਾਈਜੇਸ਼ਨ ਦੇ ਵਿੱਚ। ਫਿਰ ਸੈਂਟਰਲ ਯੂਨੀਵਰਸਿਟੀ ਆਈ, ਚਾਹੇ ਕਾਂਗਰਸ ਨੇ ਪਾਸ ਕੀਤੀ, ਮਿਸਟਰ ਬਾਦਲ ਨੇ ਲਵਾਈ, ਹਰਸਿਮਰਤ ਉਦੋਂ ਐਮਪੀ ਸੀਗੀ। ਫਿਰ ਤੁਸੀਂ ਏਮਸ ਲਾ ਲਓ ਜੀ, ਫਿਰ ਸਾਡੇ ਕੈਂਸਰ ਦਾ ਹਸਪੀਟਲ ਲਾ ਲਓ, ਹੋਟਲ ਮੈਨੇਜਮੈਂਟ ਦਾ ਲਾ ਲਓ ਜੀ, ਸੜਕਾਂ ਲਾ ਲਓ ਜੀ, ਸਟੇਸ਼ਨ ਦੀਆਂ ਰੈਨੋਵੇਸ਼ਨ ਲਾ ਲਓ, ਬਠਿੰਡਾ ਸਟੇਸ਼ਨ ਤੇ ਲਿਫਟਾਂ ਲੱਗੀਆਂ। ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜੇ ਜਿਹੜੀਆਂ ਕਿ ਪਿਛਲੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਬਠਿੰਡੇ ਦੇ ਵਿੱਚ ਆਈਆਂ। ਬਠਿੰਡੇ ਦਾ ਜਿਹਨੇ ਮੁਹਾਂਦਰਾ ਚੇਂਜ ਕੀਤਾ, ਠੀਕ ਹੈ। ਸਾਡੇ ਸਾਡੇ ਸਪੋਰਟਸ ਸਕੂਲ ਆਇਆ, ਸਪੋਰਟਸ ਸਕੂਲ ਘੁੱਦੇ ਆਇਆ, ਇੱਥੇ ਫਾਇਰਿੰਗ ਰੇਂਜਾਂ ਆਈਆਂ, ਬਹੁਤ ਚੀਜ਼ਾਂ ਜਿਹੜੀਆਂ ਪੰਦਰਾਂ ਵੀਹ ਸਾਲਾਂ ਦੇ ਵਿੱਚ ਆਈਆਂ, ਜਿਹਦਾ ਅਸੀਂ ਇਹ ਕਹਿ ਸਕਦੇ ਹਾਂ ਵੀ ਉਹ ਉਸ ਵੇਲੇ ਦੇ ਜਿਹੜੇ ਸਿਆਸੀ ਬੰਦੇ ਸੀ, ਸੱਤਾ ਦੇ ਵਿੱਚ ਸੀ, ਉਹਨਾਂ ਦੇ ਯੋਗਦਾਨ ਨਾਲ ਆਈਆਂ, ਜਿਹਦੇ ਵਿੱਚ ਹਰਸਿਮਰਤ ਕੌਰ ਬਾਦਲ ਵੀ ਆਉਂਦੀ ਹੈ।
ਜੀ, ਹਿੰਦੂ ਵੋਟ ਦਾ ਕਹਿੰਦੇ ਬੜਾ ਅਸਰ ਪੈਣਾ। ਚੰਦਰ ਪ੍ਰਕਾਸ਼ ਜੀ, ਤੁਸੀਂ ਵੀ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕਹਿੰਦੇ ਕਿ ਜਿਹੜਾ ਰਾਮ ਮੰਦਿਰ ਬਣਿਆ ਬੀਜੇਪੀ ਨੂੰ ਉਹਦਾ ਸ਼ਹਿਰਾਂ ਦੇ ਵਿੱਚ ਜਿਹੜਾ ਉਹ ਬੜਾ ਫਾਇਦਾ ਮਿਲਣਾ। ਤੁਸੀਂ ਕੀ ਸੋਚਦੇ ਹੋ ਕਿ ਬਠਿੰਡੇ ਸ਼ਹਿਰ ਦੇ ਵਿੱਚੋਂ ਜਾਂ ਮਾਨਸਾ ਸ਼ਹਿਰ ਦੇ ਵਿੱਚੋਂ ਕਿੰਨੀ ਕੁ ਵੋਟ ਬੀਜੇਪੀ ਲੈ ਜਾਊਗੀ, ਔਰ ਖਾਸ ਕਰਕੇ ਪਰਮਪਾਲ ਕੌਰ ਸਿੱਧੂ ਦੇ ਜਾਂ ਮਲੂਕੇ ਦੇ ਨੂੰਹ ਪੁੱਤ ਦੇ ਅਕਾਲੀ ਦਲ ਨੂੰ ਛੱਡ ਕੇ ਜਾਣ ਦੇ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਊਗਾ, ਔਰ ਹਿੰਦੂ ਵੋਟ ਕਿੱਧਰਲੇ ਪਾਸੇ ਨੂੰ ਝੁਕਾਅ ਰੱਖ ਰਹੀ ਹੈ?
ਦੇਖੋ ਜੀ, ਇੱਕ ਇੱਥੇ ਸਾਡੇ ਪਿੱਛੇ ਜੇ ਕੀਰਤਨ ਹੋਇਆ ਸੀ, ਸ਼ਾਇਦ ਉੱਨੀ ਤਰੀਕ ਨੂੰ ਹੋਇਆ ਸੀ, ਕਨਈਆ ਮਿੱਤਲ ਸਾਹਿਬ ਆਏ ਸੀ, ਉਹਨਾਂ ਨੇ ਗਾਇਆ ਸੀ ਵੀ ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ ਹੈ। ਮੈਨੂੰ ਇਸ ਗੱਲ ਤੇ ਬੜਾ ਸਖਤ ਇਤਰਾਜ਼ ਆ, ਮੇਰੇ ਰਾਮ ਨੂੰ ਕੋਈ ਨਹੀਂ ਲੈ ਕੇ ਆ ਸਕਦਾ ਦੁਨਿਆਵੀ ਬੰਦਾ। ਮੇਰੇ ਰਾਮ ਨੇ ਦੁਨੀਆ ਪੈਦਾ ਕੀਤੀ ਹੈ, ਮੇਰਾ ਰਾਮ ਸ੍ਰਿਸ਼ਟੀ ਚਲਾ ਰਿਹਾ। ਕਨਈਆ ਮਿੱਤਲ ਦੇ ਕਹਿਣ ਨਾਲ, ਕਿਸੇ ਦੇ ਕਹਿਣ ਤੇ ਰਾਮ ਨਹੀਂ ਹੁੰਦਾ, ਉਹ ਤਾਂ ਪਹਿਲਾਂ ਹੀ ਆਏ ਵੇ ਨੇ। ਠੀਕ ਹੈ, ਚਲੋ ਮੈਂ ਮੈਨੂੰ ਸਖਤ ਇਤਰਾਜ਼ ਆ ਵੀ ਮੇਰੇ ਰਾਮ ਨੂੰ ਉਹ ਇੱਕ ਸਿਆਸੀ ਖੇਡ ਬਣਾ ਰਿਹਾ, ਚਲੋ ਉਹਦੀ ਮਰਜ਼ੀ। ਦੂਜੀ ਗੱਲ, ਲੋਕ ਇਹ ਵੀ ਕਹਿੰਦੇ ਨੇ, ਠੀਕ ਹੈ, ਵੀ उनको तो नहीं लेके आना जिन्होंने गऊ काटने वाले से पैसे खाए हैं, चंदा लिया है, जो गऊ को काटते हैं उनसे सियासी चंदा लिया है, ਇਲੈਕਸ਼ਨों के लिए चंदा लिया है। ਲੋਕ ਉਹ ਵੀ ਸਵਾਲ ਪੁੱਛਦੇ ਨੇ। ਲੋਕ ਇਹ ਵੀ ਸਵਾਲ ਪੁੱਛਦੇ ਨੇ, ਜਦੋਂ ਤੁਸੀਂ ਮਲੂਕਾ ਪਰਿਵਾਰ ਦੀ ਗੱਲ ਕੀਤੀ ਆ, ਵੀ ਪੰਜਾਹ ਪੰਜਾਹ ਸਾਲਾਂ ਦੇ ਜਿਹੜੇ ਬੰਦੇ ਆਰਐਸਐਸ ਦੀਆਂ ਸ਼ਾਖਾ ਲਾਉਂਦੇ ਨੇ, ਬੀਜੇਪੀ ਦੀਆਂ ਬੈਠਕਾਂ 'ਚ ਜਾਂਦੇ ਨੇ, ਕੰਮ ਕੀਤਾ, ਡੰਡੇ ਖਾਧੇ ਪੁਲਿਸ ਦੇ, ਉਹਨਾਂ ਨੂੰ ਟਿਕਟ ਕਿਉਂ ਨਾ ਦਿੱਤੀ, ਉਹਨਾਂ 'ਚ ਕੀ ਇਹੋ ਜਿਹੀ ਕਮੀ ਸੀਗੀ? ਲੋਕ ਇਹ ਵੀ ਸਵਾਲ ਪੁੱਛਦੇ ਨੇ। ਲੋਕ ਇਹ ਵੀ ਸਵਾਲ ਪੁੱਛਦੇ ਨੇ, ਫਿਰ ਹਿੰਦੂ ਨੂੰ ਕਿਉਂ ਨਾ ਦਿੱਤੀ, ਜੇ ਬੀਜੇਪੀ ਹਿੰਦੂ ਦੇ ਹਿੰਦੂਆਂ ਦੀ ਨੁਮਾਇੰਦਗੀ ਕਰਦੀ ਹੈ ਤਾਂ ਹਿੰਦੂ ਨੂੰ ਟਿਕਟ ਕਿਉਂ ਨਾ ਦਿੱਤੀ? ਲੋਕ ਇਹ ਵੀ ਸਵਾਲ ਪੁੱਛਦੇ ਨੇ ਵੀ ਦੱਸੋ ਐਦੂ ਪਹਿਲਾਂ ਕਦੇ ਪਰਮਪਾਲ ਕੌਰ ਨੇ ਆਰਐਸਐਸ ਦੀ ਸ਼ਾਖਾ ਲਾਈ ਹੋਵੇ ਇਲੈਕਸ਼ਨਾਂ ਤੋਂ ਪਹਿਲਾਂ, ਕਦੇ ਮੰਦਰ ਗਏ ਹੋਣ? ਲੋਕ ਇਹ ਵੀ ਸਵਾਲ ਪੁੱਛਦੇ ਨੇ।
ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਨਾਲ ਰਵਨੀਤ ਬਿੱਟੂ ਹੋਰਾਂ ਤੇ ਵੀ ਸਾਰੀਆਂ ਗੱਲਾਂ ਢੁਕਦੀਆਂ ਨੇ।
ਹਾਂ, ਲੋਕ ਇਹ ਵੀ ਸਵਾਲ ਪੁੱਛਦੇ ਨੇ ਵੀ ਜਦੋਂ ਮਲੂਕਾ ਪ੍ਰਧਾਨ ਸੀ, ਸਰਕੰਦਰ ਸਿੰਘ ਮਲੂਕਾ ਜ਼ਿਲ੍ਹੇ ਦਾ ਅਕਾਲੀ ਦਲ ਦਾ, ਉਦੋਂ ਬੀਜੇਪੀ ਵਾਲੇ ਕੁੱਟੇ ਗਏ, ਅਕਾਲੀਆਂ ਨਹੀਂ ਕੁੱਟੇ। ਉਦੋਂ ਲੋਕ ਪੁੱਛਦੇ ਨੇ ਵੀ ਭਾਈ ਕੀ ਪਰਮਪਾਲ ਕੌਰ ਆ ਕੇ ਮਰਹਮ ਪੱਟੀ ਕਰਕੇ ਗਈ ਜਾਂ ਮਲੂਕਾ ਉਹਨਾਂ ਦਾ ਹਾਲ ਜਾ ਕੇ ਪੁੱਛ ਕੇ ਆਇਆ ਸਿਵਲ ਹਸਪੀਟਲ ਦੇ ਵਿੱਚ ਜਿੱਥੇ ਉਹ ਦਾਖਲ ਸੀ? ਲੋਕ ਸਵਾਲ ਪੁੱਛਦੇ, ਲੋਕ ਕਹਿੰਦੇ ਵੀ ਸਾਡੇ ਜੇ ਬੀਜੇਪੀ ਹਿੰਦੂਆਂ ਨੂੰ ਰਿਪਰੈਜ਼ੈਂਟ ਕਰਦੀ ਹੈ ਤਾਂ ਹਿੰਦੂਆਂ ਨੂੰ ਟਿਕਟ ਕਿਉਂ ਨਹੀਂ ਬਠਿੰਡੇ ਤੋਂ? ਇਹ ਸਵਾਲ ਆ ਲੋਕਾਂ ਦਾ।
ਬਿਲਕੁਲ ਬਿਲਕੁਲ। ਤਾਂ ਇਹਦਾ ਮਤਲਬ ਕੋਈ ਜ਼ਿਆਦਾ ਫਰਕ ਪੈਂਦਾ ਨਜ਼ਰ ਆ ਨਹੀਂ ਰਿਹਾ ਬੀਜੇਪੀ ਨੂੰ ਜਾਂ ਪਰਮਪਾਲ ਕੌਰ ਨੂੰ, ਜ਼ਿਆਦਾ ਹੁੰਗਾਰਾ ਹਿੰਦੂ ਵੋਟ ਦਾ ਨਹੀਂ ਨਜ਼ਰ ਆ ਰਿਹਾ।
ਵੀਰ ਜੀ ਵੀਰ ਜੀ, ਉਹ ਫਰਕ ਤਾਂ ਪਏਗਾ, ਤੁਸੀਂ ਮੇਰੀ ਇੱਕ ਬੇਨਤੀ ਸੁਣੋ, ਜਿਹੜੀ ਚੀਜ਼ ਤੁਸੀਂ ਪ੍ਰੀਚ ਕਰਦੇ ਹੋ ਪ੍ਰੈਕਟਿਸ ਵੀ ਕਰਨੀ ਪੈਂਦੀ ਆ।
ਹੂੰ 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 ਹੂੰ
ਹਿੰਦੂ ਖਤਰੇ 'ਚ ਕਹਿੰਦੇ ਆ ਅਸੀਂ, ਠੀਕ ਹੈ, ਹਿੰਦੂ ਨੂੰ ਖਤਰੇ 'ਚ ਕਿਹਨੇ ਪਤਾ?
ਹੂੰ
ਸਾਡੀ ਸਾਢੇ ਚਾਰ ਲੱਖ ਦੀ ਆਬਾਦੀ ਆ, ਸਾਡੀ ਬਾਤ ਹੀ ਨਹੀਂ ਪੁੱਛੀ ਬੀਜੇਪੀ ਨੇ।
ਹੂੰ ਹੂੰ
ਜੇ ਤੁਸੀਂ ਹਿੰਦੂ ਦੇ ਤੌਰ ਤੇ ਗੱਲ ਕਰਦੇ ਹੋ, ਕੀ ਹਿੰਦੂ ਇੱਥੇ ਕੋਈ ਐ ਜਾਂ ਚੱਜ ਦਾ ਹਿੰਦੂ ਹੀ ਨਹੀਂ?
ਹੂੰ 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 ਹੂੰ
It means BJP ਨੇ ਨਾਨ ਹਿੰਦੂ ਨੂੰ ਟਿਕਟ ਦੇ ਕੇ ਰਿਜੈਕਟ ਕਰਤੇ ਸਾਢੇ ਚਾਰ ਲੱਖ ਹਿੰਦੂ ਵੀ ਤੁਸੀਂ ਯੋਗ ਹੀ ਨਹੀਂ ਐਮਪੀ ਬਣਨ ਦੇ।
ਹੂੰ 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 ਬਿਲਕੁਲ।
ਸਾਡਾ ਸਵਾਲ ਤਾਂ ਹੈਗਾ ਨਾ, ਸਾਡੇ ਮਨ 'ਚ ਪੀੜਾ ਤਾਂ ਹੈਗੀ, ਕਈ ਡਰਦੇ ਬੋਲਦੇ ਨਹੀਂ।
ਹੂੰ ਹੂੰ
ਮੈਂ ਮੈਂ ਖੁੱਲੀ ਗੱਲ ਕਰਦਾ ਤਾਂ ਕਿ ਬੀਜੇਪੀ ਨੂੰ ਸਮਝ ਆ ਜਾਏ, ਗਾਂਹ ਤੋਂ ਸਤਾਈ ਦਾ ਇਲੈਕਸ਼ਨ ਵੀ ਲੜਦਾ।
ਹੂੰ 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 ਹੂੰ
ਤੁਸੀਂ ਇਹ ਵੇਖੋ ਨਾ, ਤੁਸੀਂ ਇਹ ਦੇਖੋ ਵੀ ਸਾਢੇ ਚਾਰ ਲੱਖ ਹਿੰਦੂ ਆਬਾਦੀ ਆ, ਜਿੰਨੀ ਕਿ ਮੇਰੀ ਸਮਝ ਆ ਜਾਂ ਮੇਰੇ ਆંકੜੇ ਸਹੀ ਹੈ ਮੈਨੂੰ ਨਹੀਂ ਪਤਾ, ਸਾਢੇ ਚਾਰ ਲੱਖ ਦੇ ਵਿੱਚੋਂ ਇੱਕ ਵੀ ਬੰਦਾ ਇਹਨਾਂ ਨੂੰ ਇਹ ਨਹੀਂ ਮਿਲਿਆ ਵੀ ਜਿਹੜਾ ਐਮਪੀ ਦਾ ਸੀਟ ਲੜ ਸਕੇ।
ਹੂੰ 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 ਹੂੰ
ਕੀ ਸਰੂਪ ਚੰਦ ਸਿੰਗਲਾ ਕਾਬਲ ਨਹੀਂ ਸੀ?
ਹੂੰ
ਜੇ ਕਾਬਲ ਨਹੀਂ ਸੀ ਤਾਂ ਉਹਨੂੰ ਕਿਉਂ ਲੈ ਕੇ ਆਂਦਾ ਪਾਰਟੀ ਦੇ ਵਿੱਚ?
ਹੂੰ ਹੂੰ
ਹੋਰ ਬਥੇਰੇ ਬੰਦੇ ਕਾਬਲ ਸੀ, ਮੌੜ ਮੰਡੀ ਦੇ ਬੰਦੇ ਕਾਬਲ ਸੀ, ਮਾਨਸਾ ਦੇ ਕਾਬਲ ਸੀ।
ਬਿਲਕੁਲ। ਮੈਂ ਮੈਂ ਇੱਕ ਗੱਲ ਹੋਰ ਜਾਣਨੀ ਚਾਹੁੰਦਾ, ਜਿਹੜੇ ਤੁਸੀਂ ਬਠਿੰਡੇ 'ਚ ਬੈਠੇ, ਜਦੋਂ ਬਾਹਰਲੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਂ ਬਾਹਰਲੇ ਇਲਾਕਿਆਂ ਦੇ ਵਿੱਚ ਚਰਚਾ ਚੱਲਦੀ ਹੈ, ਜਿਵੇਂ ਅਸੀਂ ਹਾਂ, ਕੁਝ ਲੋਕ ਕਹਿੰਦੇ ਆ ਜੀ ਇਹ ਸੈਟਿੰਗਾਂ ਚੱਲ ਰਹੀਆਂ, ਜਾਂ ਕੁਝ ਕਹਿ ਲਓ ਕਿ ਲੋਕ ਕਹਿੰਦੇ ਆ ਜੀ ਕਾਂਗਰਸ ਨੇ ਇੱਥੇ Aam Aadmi Party ਦੇ ਖਿਲਾਫ ਮਾੜਾ ਕੈਂਡੀਡੇਟ ਦੇਤਾ। ਇਹ ਵੀ ਗੱਲ ਪਹਿਲਾਂ ਚੱਲੀ ਸੀ ਕਿ ਬਾਦਲਾਂ ਦੇ ਖਿਲਾਫ ਮਾੜਾ ਕੈਂਡੀਡੇਟ ਦੇਤਾ। ਉਸ ਤੋਂ ਬਾਅਦ ਜਦੋਂ ਰਾਜਾ ਵੜਿੰਗ ਲੁਧਿਆਣੇ ਚਲੇ ਗਏ ਤਾਂ ਉਹ ਕਹਿੰਦੇ ਕਿ ਉੱਥੇ ਮਾੜਾ ਕੈਂਡੀਡੇਟ ਪੱਪੀ ਪ੍ਰਾਸ਼ਰ ਆ, ਤੇ ਇੱਥੇ ਮੰਤਰੀ ਦੇ ਖਿਲਾਫ ਇਹਨਾਂ ਨੇ ਮਾੜਾ ਕੈਂਡੀਡੇਟ ਜਿਹੜਾ ਜੀਤ ਮਹਿੰਦਰ ਸਿੱਧੂ ਦੇਤਾ, ਕਹਿੰਦੇ ਉਹ ਤੀਜੇ ਨੰਬਰ ਤੇ ਆ। ਕਿਵੇਂ ਦੇਖਦੇ ਹੋ ਬਠਿੰਡੇ ਦੇ ਲੋਕ ਜਾਂ ਬਠਿੰਡੇ ਦੇ ਵਿੱਚ ਕੀ ਚਰਚਾ ਜੀਤ ਮਹਿੰਦਰ ਸਿੱਧੂ ਦੇ ਵਾਸਤੇ? ਜੀਤ ਮਹਿੰਦਰ ਸਿੱਧੂ ਨੂੰ ਵਾਕਈ ਮਾੜਾ ਕੈਂਡੀਡੇਟ ਮੰਨਿਆ ਜਾ ਰਿਹਾ ਜਾਂ ਹੈਗੇ ਆ ਟੱਕਰ ਦੇ ਵਿੱਚ?
ਦੇਖੋ ਜੀ, ਮੈਂ ਨਾ ਜਦੋਂ ਸਿੱਧੂ ਸਾਹਿਬ ਐਕਟਿਵ ਜਰਨਲਿਜ਼ਮ ਸੀਗਾ, ਮੈਂ ਬਹੁਤ ਘੱਟ ਡਿਨਰ ਅਟੈਂਡ ਕੀਤੇ ਨੇ ਜਿਹੜੇ ਰਾਤ ਨੂੰ ਪੱਤਰਕਾਰਾਂ ਵਾਲੇ ਨੂੰ ਕਰਦੇ ਹੁੰਦੇ ਨਾ, ਸ਼ਰਾਬਾਂ ਵਾਲੇ, ਰੋਟੀ ਪਾਣੀ ਆ, ਗਿਫਟਾਂ ਗੁਫਟਾਂ ਵਾਲੇ, ਮੈਂ ਨਹੀਂ ਕੀਤੇ ਬਹੁਤ ਅਟੈਂਡ।
ਹੂੰ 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 ਹੂੰ
ਪਰ ਮੈਂ ਇਹਨਾਂ ਦਾ ਸਿਆਸੀ ਕਿਰਦਾਰ, ਸਿਆਸੀ ਬੰਦਿਆਂ ਦਾ ਕਿਰਦਾਰ ਬਹੁਤ ਨੇੜੇ ਵੇਖਿਆ।
ਹੂੰ
ਦਿੱਲੀ 'ਚ ਹੋਟਲਾਂ 'ਚ ਰਾਤ ਨੂੰ ਇਕੱਠੇ ਹੁੰਦੇ ਨੇ ਜੀ ਜ਼ਿਆਦਾਤਰ,
ਹੂੰ ਹੂੰ
ਦਿਨੇ ਇਹ ਲੋਕਾਂ ਨੂੰ ਲੜਾਉਂਦੇ ਨੇ ਵੀ ਤੁਸੀਂ ਉਹ ਕੁੱਤਾ ਉਹ ਕੁੱਤਾ, ਇੱਕ ਦੂਜੇ ਨੂੰ ਗਾਲਾਂ ਕੱਢੋ ਜੀ, ਅਪਸ਼ਬਦ ਬੋਲੋ, ਠੀਕ ਹੈ ਜੀ।
ਹੂੰ
ਹੈ ਤਾਂ ਸਾਰੇ ਇਕੱਠੇ ਐਂਡ 'ਚ ਪਿਰਾਮਿਡ ਦੇ ਟੌਪ ਤੇ ਇਕੱਠੇ ਨੇ।
ਹੂੰ ਹੂੰ
ਜਿੱਥੋਂ ਤਾਈਂ ਤੁਸੀਂ ਮਾੜੇ ਜਾਂ ਚੰਗੇ ਕੈਂਡੀਡੇਟ ਦੀ ਗੱਲ ਕਰਦੇ ਹੋ, ਸਿੱਧੂ, ਜੀਤ ਮਹਿੰਦਰ ਸਿੱਧੂ ਮਾੜਾ ਕੈਂਡੀਡੇਟ ਨਹੀਂ ਹੈਗਾ।
ਹੂੰ ਹੂੰ
ਜੀਤ ਮਹਿੰਦਰ ਸਿੰਧੂ ਉਹਨਾਂ ਬਾਦਲਾਂ ਤੋਂ ਕਿਸੇ ਗੱਲ 'ਚ ਨੀਵਾਂ ਨਹੀਂ ਹੈਗਾ, ਨਾ ਪੈਸਿਆਂ 'ਚ, ਨਾ ਉਹਦੀ ਟੀਮ ਦੇ ਵਿੱਚ, ਨਾ ਕੰਪੇਨ ਦੇ ਵਿੱਚ। ਪਰ ਕਨੈਕਟੀਵਿਟੀ ਤੇ ਆਉਂਦਾ ਸਵਾਲ। ਤੁਸੀਂ ਮੇਰੀ ਬੇਨਤੀ ਸੁਣੋ, ਮੈਂ ਬਾਰ-ਬਾਰ ਇੱਕ ਗੱਲ, ਕਨੈਕਟੀਵਿਟੀ ਜਿਹੜੀ ਪੰਦਰਾਂ ਸਾਲਾਂ ਦੇ ਵਿੱਚ ਹਰਸਿਮਰਤ ਨੇ ਲੋਕਾਂ ਨਾਲ ਬਣਾ ਲਈ, ਪੰਦਰਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਨੌਂ ਤੋਂ ਲੈ ਕੇ ਹੁਣ ਤੱਕ, ਉਹਨੇ ਦੇਖੋ ਕਿਹਨੂੰ ਹਰਾਇਆ? ਸਭ ਤੋਂ ਪਹਿਲਾਂ ਉਹਨੇ ਰਾਨਿੰਦਰ ਨੂੰ ਹਰਾਇਆ, ਚੀਫ ਮਿਨਿਸਟਰ ਦੇ ਬੇਟੇ ਨੂੰ, ਸਾਬਕਾ ਚੀਫ ਮਿਨਿਸਟਰ ਕਹਿ ਲਓ। ਦੂਜਾ ਕਿਹਨੂੰ ਹਰਾਇਆ ਉਹਨੇ? ਆਪ ਦਾ ਦਿਓਰ ਹਰਾਇਆ, ਮਨਪ੍ਰੀਤ ਬਾਦਲ। ਠੀਕ ਹੈ, ਦੋ ਉਹਨੇ ਦਿੱਗਜ ਹਰਾਏ। ਉਹਦੀ ਕਨੈਕਟੀਵਿਟੀ ਹੈਗੀ। ਕਨੈਕਟੀਵਿਟੀ ਜੇ ਤਾਂ ਇਹਨਾਂ ਦੀ ਉਨੀ ਬਣ ਗਈ ਜਾਂ ਇਹਨਾਂ ਦਿਨਾਂ ਚ ਬਣਾ ਲਈ ਇਹਨਾਂ ਨੇ, ਮਹੀਨੇ ਦੋ ਮਹੀਨਿਆਂ ਚ ਉਨੀ ਬਣਾ ਲਈ, ਫੇਰ ਤਾਂ ਬਰਾਬਰ ਦੀ ਟੱਕਰ ਆ। ਜੇ ਨਾ ਬਣਾ ਸਕੇ ਤੇ ਫਿਰ ਕਨੈਕਟੀਵਿਟੀ ਦਾ ਫਾਇਦਾ ਤਾਂ ਹਰਸਿਮਰਤ ਨਹੀਂ ਹੋਣਾ ਨਾ ਜੀ।
ਹੁਣ ਤਾਂ ਹਫਤਾ ਰਹਿ ਗਿਆ, ਹੁਣ ਤਾਂ ਕਨੈਕਟੀਵਿਟੀ ਕਿੰਨੀ ਕੁ ਲੋਕਾਂ ਨੂੰ ਟੱਚ ਕੀਤਾ ਜਾ ਸਕਦਾ?
ਕਨੈਕਟੀਵਿਟੀ ਤਾਂ ਸੱਤ ਮਿੰਟਾਂ 'ਚ ਬਣ ਸਕਦੀ ਹੈ ਜੀ, ਸਾਧਨ ਚਾਹੀਦੇ ਨੇ, ਸਾਧਨ ਚਾਹੀਦੇ ਨੇ। ਕਨੈਕਟੀਵਿਟੀ ਦਾ ਕੀ ਆ? ਤੁਸੀਂ ਮੇਰੀ ਗੱਲ ਸੁਣੋ, ਮੈਂ ਗੱਲ ਕਰਦਾ ਹੁਣ।
ਚੰਦਰ ਪ੍ਰਕਾਸ਼ ਜੀ, ਸੱਤ ਮਿੰਟਾਂ 'ਚ ਤਾਂ ਜਲਦੀ ਆਪਣੇ ਦੋਵਾਂ ਦੀ ਕਨੈਕਟੀਵਿਟੀ ਨਹੀਂ ਬਣੀ।
ਨਹੀਂ, ਮੈਂ ਸੁਣ, ਤੁਸੀਂ ਮੇਰੀ ਬੇਨਤੀ ਸੁਣੋ। ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਪੀਲ ਹੀ ਇਹੋ ਜਿਹੀ ਕਰ ਦਿੰਦੇ ਨੇ, ਬਦਲ ਹੀ ਜਾਂਦਾ। ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਇੱਕ ਸੈਕਸ਼ੂਅਲ ਐਲੀਗੇਸ਼ਨ ਲੱਗੇ ਸੈਕਸ਼ੂਅਲ ਹਰਾਸਮੈਂਟ ਦੇ, ਠੀਕ ਹੈ ਜੀ, ਲੋਕ ਲੋਕ ਓਪੀਨੀਅਨ ਉਹਦੇ ਉਲਟ ਹੋ ਗਿਆ, ਉਹ ਟੀਵੀ ਤੇ ਆਇਆ।
ਅੱਜ ਕੱਲ ਕਿਸੇ ਦੀ ਵੀਡੀਓ ਆ ਜਾਂਦੀ ਹੈ, ਕਿਸੇ ਦੀ ਆਡੀਓ ਆ ਜਾਂਦੀ, ਕੀ ਪਤਾ ਕਿੱਧਰੋਂ ਨੂੰ ਕੰਮ ਚੱਲ ਪੈਣਾ।
ਉਹ ਉਹ ਰੋਣ ਲੱਗ ਗਿਆ ਟੀਵੀ ਤੇ ਇੰਟਰਵਿਊ ਤੇ ਵੀ ਉਹਨੇ ਕਨਫੈਸ ਕਰ ਲਿਆ ਵੀ ਮੇਰੇ ਤੋਂ ਕਸੂਰ ਹੈ, ਦੂਜੀ ਵਾਰ ਫੇਰ ਪ੍ਰਾਈਮ ਮਿਨਿਸਟਰ ਜਿੱਤ ਗਿਆ। ਠੀਕ ਹੈ ਜੀ। ਲੋਕ ਦੇਖੋ, ਇੱਥੇ ਜਦੋਂ ਇੰਦਰਾ ਗਾਂਧੀ ਮਾਰੀ ਆ ਤੇ ਬੇਅੰਤ ਉਹਨਾਂ ਦੇ ਪਰਿਵਾਰ ਦੇ ਜਦੋਂ ਤੇਰਾਂ ਦੀਆਂ ਤੇਰਾਂ ਸੀਟਾਂ ਸਿਮਰਨਜੀਤ ਸਿੰਘ ਮਾਨ ਨੇ ਜਿੱਤੀਆਂ, ਉਹ ਇਹੋ ਹੀ ਪੰਜਾਬ ਆ ਨਾ ਜੀ। ਲੋਕ ਲੋਕ ਓਪੀਨੀਅਨ ਹੀ ਬਣਿਆ ਨਾ ਉਹਨਾਂ ਦੇ ਹੱਕ 'ਚ। ਬਾਨਵੇਂ ਸੀਟਾਂ ਐਕਟੀ ਇਹਨਾਂ ਨੇ ਜਿੱਤ ਲਈਆਂ ਜੀ, ਜਿਹੜੇ ਰਿਕਾਰਡ ਆ ਆਪ ਵਾਲਿਆਂ ਨੇ ਅਸੈਂਬਲੀ ਦੀਆਂ। ਲੋਕ ਓਪੀਨੀਅਨ ਹੀ ਬਣਿਆ ਨਾ ਜੀ ਉਹਨਾਂ ਦਾ।
ਸਿਮਰਨਜੀਤ ਸਿੰਘ ਮਾਨ ਦੀ ਤੁਸੀਂ ਗੱਲ ਕੀਤੀ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਕੈਂਡੀਡੇਟ ਲੱਖਾ ਸਿਧਾਣਾ, ਉਹਨੂੰ ਲੋਕਾਂ ਦੇ ਵਿੱਚ ਕਿੰਨਾ ਕੁ ਹੰਗਾਰਾ ਜਿਹੜਾ ਮਿਲ ਰਿਹਾ ਤੇ ਕਿੰਨੀ ਕੁ ਵੋਟ ਤੁਹਾਨੂੰ?
ਦੇਖੋ ਜੀ ਮੈਂ ਤਾਂ ਕਦੇ ਉਹਨਾਂ ਨਾਲ ਲੱਖੇ ਸਿਧਾਣੇ ਨਾਲ ਕਦੇ ਮਿਲਿਆ ਨਾ ਹੀ ਮੇਰੀ ਕਦੇ ਗੱਲਬਾਤ ਹੋਈ ਆ। ਲੱਖਾ ਸਿਧਾਣਾ ਠੀਕ ਹੈ, ਲੋਕ ਉਹਦੀ ਗੱਲ ਸੁਣਦੇ ਨੇ, ਪਰ ਉਹ ਗੱਲ ਵੋਟਾਂ 'ਚ ਕਨਵਰਟ ਹੁੰਦੀ ਆ ਕਿ ਨਹੀਂ ਹੁੰਦੀ, ਉਹ ਦੇਖਣ ਵਾਲੀ ਗੱਲ ਆ। ਕਿਉਂਕਿ ਅੱਜ ਤੋਂ ਪਹਿਲਾਂ ਲੱਖਾ ਸਿਧਾਣਾ ਦੋ ਇਲੈਕਸ਼ਨ ਲੜਿਆ, ਜਿੰਨਾ ਕਿ ਮੇਰੀ ਜਾਣਕਾਰੀ ਆ, ਇੱਕ ਰਾਮਪੁਰੇ ਤੋਂ ਲੜਿਆ, ਇੱਕ ਮੌੜ ਮੰਡੀ ਤੋਂ ਲੜਿਆ। ਦੋਵਾਂ ਦੇ ਵਿੱਚ ਇਹਦੇ ਜਿਹੜੇ ਇਕੱਠ ਸੀਗੇ, ਜਿੰਨੇ ਕੁ ਇਕੱਠ ਹੁੰਦੇ ਸੀ, ਉਹ ਵੋਟਾਂ 'ਚ ਨਹੀਂ ਕਨਵਰਟ ਹੋ ਸਕੇ।
ਜੀ।
ਇਹ ਦੋਵੇਂ ਇਲੈਕਸ਼ਨ ਹਾਰਿਆ। ਉਹਨੇ ਪਾਰਲੀਮੈਂਟ ਦਾ ਇਲੈਕਸ਼ਨ ਲੜ ਰਿਹਾ, ਸਿਮਰਨਜੀਤ ਸਿੰਘ ਮਾਨ ਦੇ ਪਾਰਟੀ ਕੋਲ ਲੜ ਰਿਹਾ, ਬਾਲਟੀ ਹੈ ਮੇਰਾ ਖਿਆਲ ਸ਼ਾਇਦ ਇਹਦਾ ਚੋਣ ਨਿਸ਼ਾਨ ਆ। ਇਹ ਲੋਕਾਂ ਦੀ ਪਹੁੰਚ ਤਾਂ ਕਰ ਰਿਹਾ, ਦੇਖੋ ਕਿੰਨੀ ਵੋਟ ਪੈਂਦੀ ਹੈ ਇਹਨੂੰ।
ਉਸ ਤੇ ਡਿਪੈਂਡ ਕਰਦਾ ਵੀ ਕਿੰਨੀ ਕੁ ਕਨੈਕਟੀਵਿਟੀ ਇਹਦੀ ਹੈਗੀ ਆ।
ਜੀ। ਹੂੰ ਬਿਲਕੁਲ।
ਲੱਖਾ ਸਿਧਾਣਾ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ, ਕਦੇ ਡਾਕਟਰ ਵਾਲੀ ਵੀਡੀਓ ਵਾਇਰਲ ਹੋਈ, ਕਦੇ ਪੰਜਾਬੀ ਜਿਹੜੀ ਇਹਨੇ ਬੋਲੀ ਦੇ ਪਿੱਛੇ ਮੂਵਮੈਂਟ ਲਾਂਚ ਕੀਤੀ ਉਹ ਵੀਡੀਓ ਵਾਇਰਲ ਹੋਈ।
ਹੂੰ ਹੂੰ
ਇਹਨੇ ਸੋਸ਼ਲ ਕਾਜ਼ ਵੀ ਚੱਕੇ, ਨਸ਼ੇ ਵਾਲਾ ਕਾਜ਼ ਵੀ ਚੱਕਿਆ, ਪਾਣੀ ਵਾਲਾ ਕਾਜ਼ ਵੀ ਚੱਕਿਆ।
ਜੀ ਜੀ ਜੀ
ਲੋਕਾਂ ਦੇ ਵਿੱਚ ਉਸ ਕਾਜ਼ ਦੀ ਕਿੰਨੀ ਕੁ ਐਕਸੈਪਟੇਬਿਲਟੀ ਆ, ਕਿੰਨੀਆਂ ਕੁ ਵੋਟਾਂ ਪੈਂਦੀਆਂ ਉਹਨਾਂ ਕਰਕੇ, ਉਹ ਦੇਖਣ ਵਾਲੀ ਗੱਲ ਹੈ।
ਹੂੰ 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 ਚਲੋ ਮੈਂ ਜਾਂਦੇ ਜਾਂਦੇ ਇਹ ਸਵਾਲ ਪੁੱਛਣਾ ਚਾਹੂੰਗਾ, ਹੁਣ ਥੋੜਾ ਜਿਹਾ ਲੋਕਾਂ ਨੂੰ ਦੱਸ ਦਈਏ ਕਿ ਐਜ ਕਿਹਨੂੰ ਲੱਗਦੀ ਹੈ, ਕਿਹਨੂੰ ਐਜ ਲੱਗਦੀ ਹੈ ਕਿ ਅੱਜ ਦੀ ਸਥਿਤੀ ਦੇ ਮੁਤਾਬਕ ਕੌਣ ਅੱਗੇ ਲੱਗ ਰਿਹਾ, ਥੋੜਾ ਜਿਹਾ ਜਾਂਦੇ ਜਾਂਦੇ ਜੇ ਥੋੜਾ ਜਿਹਾ ਸਮਝਾ ਸਕੀਏ।
ਦੇਖੋ ਸਿੱਧੂ ਸਾਹਿਬ, ਮੇਰੀ ਬੇਨਤੀ ਫੇਰ ਉਹੀ ਆ ਵੀ ਜਿਹਦੀ ਕਨੈਕਟੀਵਿਟੀ ਨੇ ਵੋਟਾਂ ਕਨਵਰਟ ਕਰਤੀਆਂ ਉਹ ਅੱਗੇ ਆ ਜੀ।
ਹੂੰ
ਹੁਣ ਤੁਸੀਂ ਵੇਖ ਲਓ ਵੀ ਸਾਰੇ ਜਿਹੜੇ ਪੰਜੇ ਮੇਨ ਕੈਂਡੀਡੇਟ ਨੇ, ਵੈਸੇ ਤਾਂ ਅਠਾਰਾਂ ਨੇ ਸਾਡੇ, ਜਿੰਨੀ ਮੇਰੀ ਜਾਣਕਾਰੀ ਆ, ਜਿਹੜੇ ਪੰਜੇ ਮੇਨ ਕੈਂਡੀਡੇਟ ਨੇ ਪੰਜੇ ਸਮਰੱਥ ਨੇ, ਪੰਜੇ ਪਹਿਲਾਂ ਇਲੈਕਸ਼ਨ ਲੜੇ ਹੋਏ ਨੇ, ਇੱਕ ਛੱਡ ਕੇ ਪਰਮਪਾਲ ਕੌਰ, ਉਹਦਾ ਚਲੋ ਫਾਦਰ ਇਨ ਲਾਅ ਲੜਿਆ ਹੋਇਆ ਇਲੈਕਸ਼ਨ ਬਹੁਤ, ਠੀਕ ਹੈ, ਸਿਆਸੀ ਪਰਿਵਾਰਾਂ ਚੋਂ ਆਉਂਦੇ ਨੇ ਪੰਜੇ, ਵੀ ਸਿਆਸਤ ਨਾਲ ਜੁੜੇ ਹੋਏ ਨੇ।
ਹੂੰ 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 ਹੂੰ
ਹੁਣ ਵੋਟਾਂ ਜਿਹਨੂੰ ਜ਼ਿਆਦਾ ਕਨਵਰਟ ਕਰ ਗਏ, ਜਿਹੜੇ ਜ਼ਿਆਦਾ ਲੋਕਾਂ ਦੀ ਪਹੁੰਚ ਕਰ ਗਏ ਜੀ, ਜਿਹਨੇ ਉਹ ਉਹਨਾਂ ਉਹ ਉਹਦੀ ਜਿੱਤ ਤੈਅ ਆ ਜੀ।
ਹੂੰ
ਉਹ ਲੱਖਾ ਸਿਧਾਣਾ ਵੀ ਹੋ ਸਕਦਾ, ਪਰਮਪਾਲ ਕੌਰ ਵੀ ਹੋ ਸਕਦੀ, ਉਹ ਜੀਤ ਮਿੱਤਰ ਵੀ ਹੋ ਸਕਦਾ, ਗੁਰਮੀਤ ਸਿੰਘ ਖੁੱਡੀਆਂ ਵੀ ਹੋ ਸਕਦਾ ਤੇ ਹਰਸਿਮਰਤ ਕੌਰ ਬਾਦਲ ਵੀ ਹੋ ਸਕਦਾ।
ਹੂੰ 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 ਜੀ ਜੀ
ਇਸ ਕਰਕੇ ਮੈਂ ਤੁਹਾਨੂੰ ਜਿਹੜੀ ਬੇਨਤੀ ਕੀਤੀ ਆ ਵੀ ਸਾਡੇ ਜਿਹੜੇ ਬਠਿੰਡੇ ਦੇ ਵੋਟਰ ਨੇ ਵਿੱਚੇ ਮਾਨਸਾ ਜ਼ਿਲ੍ਹਾ, ਉਹ ਬੜੇ ਸੂਝਵਾਨ ਹੋ ਗਏ ਨੇ, ਬੜੇ ਸੂਝ ਸੋਚ ਸਮਝ ਕੇ ਵੋਟ ਪਾਉਣਗੇ, ਤੇ ਜੇ ਸੋਚ ਸਮਝ ਕੇ ਵੋਟ ਪਾਉਣਗੇ ਤਾਂ ਉਹਦਾ ਨਤੀਜਾ ਵੀ ਚੰਗਾ ਹੋਊਗਾ।
ਹੂੰ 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 ਚਲੋ ਸਰ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਬਹੁਤ ਮਿਹਰਬਾਨੀ।
ਹੂੰ ਤਾਂ ਇਹ ਸਨ ਸੀਨੀਅਰ ਪੱਤਰਕਾਰ ਚੰਦਰ ਪ੍ਰਕਾਸ਼ ਜੀ, ਜਿਨ੍ਹਾਂ ਦੇ ਵੱਲੋਂ ਇਸ ਬਠਿੰਡੇ ਸੀਟ ਦੇ ਉੱਪਰ ਸਾਨੂੰ ਜਿਹੜਾ ਪੂਰਾ ਚੋਣ ਸਰਵੇ ਜਿਹੜਾ ਸਾਨੂੰ ਦੱਸਿਆ ਗਿਆ। ਉਮੀਦ ਕਰਦੇ ਹਾਂ ਕਿ ਉਹਨਾਂ ਦੇ ਨਾਲ ਕੀਤੀ ਇਹ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।